ਨਮਸਕਾਰ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ five river news ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਫਤਹਿਗੜ੍ਹ ਸਭਰਾਂ ਤੋਂ ਜਿੱਥੇ ਬੱਚੀਆਂ ਸਟੇਟ ਅਵਾਰਡ ਜਿੱਤ ਕੇ ਸਕੂਲ ਪਰਤੀਆਂ ਹਨ, ਜਿੱਥੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਨਾਲ ਹੀ ਇਹਨਾਂ ਦੇ ਕੋਚ ਸਾਹਿਬਾਨ ਮੌਜੂਦ ਨੇ, ਸਰ ਅਮਰਜੀਤ ਸਿੰਘ ਜੀ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਹਾਰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਛੋਟੀਆਂ ਛੋਟੀਆਂ ਬੱਚੀਆਂ ਨੂੰ। ਉੱਪਰ ਟਾਈਮ ਬੱਚਿਆਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਅੱਗੇ ਹੋ ਜਾ ਫੇਸ ਤੋਂ। ਸਾਰੀਆਂ ਬੱਚੀਆਂ ਦੇ ਲੈ ਲਓ, ਸਾਰਿਆਂ ਤੁਰਾ ਜਾਂ ਬੈਗ ਹੀ ਹੋ ਜਾ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਫਤਹਿਗੜ੍ਹ ਸਭਰਾਂ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਤਹਿਗੜ੍ਹ ਸਭਰਾਂ ਸਕੂਲ ਦੀਆਂ ਬੱਚੀਆਂ ਸਟੇਟ ਅਵਾਰਡ ਜਿੱਤ ਕੇ ਸਕੂਲ ਵਾਪਸ ਪਰਤੀਆਂ ਹਨ, ਜਿਨ੍ਹਾਂ ਦਾ ਸਕੂਲ ਵਾਪਸ ਪਰਤਣ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਨਾਲ ਹੀ ਜਿਹੜੇ ਇਹਨਾਂ ਦੇ ਕੋਚ ਸਾਹਿਬਾਨ ਮਾਸਟਰ ਅਮਰਜੀਤ ਸਿੰਘ ਜੀ ਮੌਜੂਦ ਨੇ, ਉਹਨਾਂ ਦਾ ਵੀ ਹਾਰ ਪਾ ਕੇ ਸਵਾਗਤ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਸੀਂ ਦੇਖੀਆਂ। ਸਕੂਲ ਪਹੁੰਚਣ ਤੇ ਜਿਹੜੇ ਇਲਾਕੇ ਦੇ ਜਿਹੜੇ ਸਮੁੱਚੇ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਸੀਗੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸਾਹਿਬ ਵੀ ਮੌਜੂਦ ਸੀਗੀ। ਬੱਚਿਆਂ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਿਓ, ਬੱਚਿਆਂ ਦਾ ਹੌਸਲਾ ਵਧਾਉਂਦੇ ਹੋਏ ਆਪਣੇ ਕਮੈਂਟ ਜ਼ਰੂਰ ਰੱਖਿਓ।
ਪਰ ਉਸ ਨੂੰ ਪੂਰਾ ਕਰਨ ਲਈ ਦਿਲ ਜਿੱਦੀ ਹੋਣਾ ਚਾਹੀਦਾ ਹੈ। ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਸਮਤ ਭਾਵੇਂ ਬਦਲੇ ਜਾਂ ਨਾ ਬਦਲੇ, ਪਰ ਵਕਤ ਜ਼ਰੂਰ ਬਦਲਦਾ ਹੈ। ਸੋ ਸਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਇਹ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਸੋ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸੁਖਮੰਦਰ ਸਿੰਘ, ਸਰਦਾਰ ਸੁਖਦੇਵ ਸਿੰਘ ਸਭਰਾ, ਸਰਦਾਰ ਮਨਜੀਤ ਸਿੰਘ ਚੇਅਰਮੈਨ, ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਗੁਲਜ਼ਾਰ ਸਿੰਘ, ਖਾਲਸਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ, ਸੋ ਸਰਦਾਰ ਅਮਰਜੀਤ ਸਿੰਘ, ਮੈਡਮ ਗੁਰਪ੍ਰੀਤ ਕੌਰ, ਇਹਨਾਂ ਨੇ ਬਹੁਤ ਮਿਹਨਤ ਕਰਵਾਈ ਹੈ ਸਾਡੀ ਖਾਲਸਾ ਸਕੂਲ ਦੀ ਟੀਮ ਟੱਗ ਵਾਰ ਰੱਸਾਕੱਸੀ ਦੇ ਵਿੱਚ, ਕਿਉਂਕਿ ਪਿਛਲੇ ਸੈਸ਼ਨ ਦੇ ਦਰਮਿਆਨ ਸਟੇਟ ਦੇ ਵਿੱਚੋਂ ਸਾਡੀ ਖਾਲਸਾ ਸਕੂਲ ਦੀ ਟੀਮ ਟੱਗ ਵਾਰ ਨੇ ਪਹਿਲਾ ਸਥਾਨ ਹਾਸਲ ਕੀਤਾ ਸੀ। ਸੋ ਇਸ ਵਾਰ ਵੀ ਸਰਦਾਰ ਅਮਰਜੀਤ ਸਿੰਘ, ਮੈਡਮ ਗੁਰਪ੍ਰੀਤ ਕੌਰ, ਇਹਨਾਂ ਦੇ ਮਿਹਨਤ ਦੇ ਸਦਕਾ ਹੀ ਇਸ ਸੈਸ਼ਨ ਦੇ ਵਿੱਚ ਸਾਡੇ ਖਾਲਸਾ ਸਕੂਲ ਦੀ ਟੱਗ ਵਾਰ ਰੱਸਾਕੱਸੀ ਦੀ ਟੀਮ ਨੇ ਸਟੇਟ ਦੇ ਵਿੱਚੋਂ ਪਹਿਲਾ, ਦੂਸਰਾ ਅਤੇ ਤੀਸਰਾ ਸਥਾਨ ਲੜਕੀਆਂ ਨੇ ਹਾਸਲ ਕੀਤਾ ਹੈ, ਜੋ ਸਾਡੇ ਵਾਸਤੇ ਇਹ ਮਾਣ ਦੀ ਗੱਲ ਹੈ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਸਟੇਜ ਤੇ ਪਹੁੰਚਣ। ਜਿਹੜੀ ਟੀਮ ਜਿੱਤ ਕੇ ਆਈ ਹੈ, ਉਹਨਾਂ ਦਾ ਸਨਮਾਨਿਤ ਕੀਤਾ ਜਾਵੇਗਾ।
ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਸਰੋਪੇ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਸਟੇਜ ਤੇ।
ਸਰਦਾਰ ਅਮਰਜੀਤ ਸਿੰਘ, ਮੈਡਮ ਗੁਰਪ੍ਰੀਤ ਕੌਰ ਅਤੇ ਸਹਾਇਕ ਸਰਦਾਰ ਚਰਨਜੀਤ ਸਿੰਘ, ਇਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚ ਜਾਣ। ਸਹਾਇਕ ਮੈਡਮ ਅਮਨਦੀਪ ਕੌਰ, ਇਹ ਵੀ ਇਹਨਾਂ ਦੇ ਨਾਲ ਗਏ ਸਨ, ਇਹ ਵੀ ਸਟੇਜ ਤੇ ਪਹੁੰਚ ਜਾਣ।
ਫੋਟੋਆਂ ਵੀ ਨਾਲ ਕਰੀ ਜਾਂਦੇ ਸ਼ੂਟ। ਆ ਜਾ, ਆ ਜਾ, ਉੱਪਰ ਹੀ ਆ ਜਾ। ਸਾਹਮਣੇ ਥੱਲੇ ਰਹੇ ਨਾ, ਉੱਥੇ ਆ ਜੀ ਇੱਧਰ। ਇੱਧਰ ਉਹ ਵਿੱਚ ਜਾ ਕੇ ਜਿੱਥੇ ਮਾਸਟਰ ਖੜੇ ਨੇ, ਉੱਥੇ ਪਹੁੰਚ ਜਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਤਿਹਗੜ੍ਹ ਸਭਰਾਂ ਤੋਂ, ਜਿੱਥੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਸਕੂਲ ਬੱਚਿਆਂ ਸਟੇਟ ਲੈਵਲ ਤੇ ਜਿਹੜਾ ਖੇਡਾਂ ਦੇ ਵਿੱਚ ਭਾਗ ਲਿਆ ਗਿਆ ਸੀ, ਸਟੇਟ ਪੱਧਰ ਜਿਹੜਾ ਅਵਾਰਡ ਪ੍ਰਾਪਤ ਕੀਤਾ, ਜਿਸ ਤੋਂ ਬਾਅਦ ਬੱਚਿਆਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਫੋਟੋਆਂ ਲੈ ਲਈਆਂ।
ਸੋ ਅੰਡਰ ਸਤਾਰਾਂ ਟਗ ਆਫ ਵਾਰ, ਇਹ ਸਾਰੀ ਟੀਮ ਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਸਟੇਟ ਦੇ ਵਿੱਚੋਂ। ਸੋ ਇਹ ਸਾਰੀ ਟੀਮ ਸਟੇਜ ਤੇ ਪਹੁੰਚ ਜਾਵੇ। ਅੰਡਰ ਉੱਨੀ ਟਗ ਆਫ ਵਾਰ ਲੜਕੀਆਂ, ਇਸ ਟੀਮ ਨੇ ਸਟੇਟ ਦੇ ਵਿੱਚੋਂ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸੋ ਸਾਰੀ ਟੀਮ ਸਟੇਜ ਤੇ ਪਹੁੰਚ ਜਾਵੇ।
ਕੋਈ ਥੋੜਾ ਜਿਹਾ ਹੋਰ ਅੱਗੇ ਹੋ ਜਾਓ। ਬਾ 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 ਫਰੇਮ ਬਣ ਜਾ। ਤਸਵੀਰਾਂ ਫਤਿਹਗੜ੍ਹ ਸਭਰਾਂ ਤੋਂ ਸਾਂਝੀਆਂ ਕੀਤੀਆਂ, ਜਿੱਥੇ ਫਤਿਹਗੜ੍ਹ ਸਭਰਾਂ ਦੀਆਂ ਬੱਚੀਆਂ, ਸਕੂਲ ਦੀਆਂ ਬੱਚੀਆਂ ਸਟੇਟ ਪੱਧਰੀ ਖੇਡਾਂ ਦੇ ਵਿੱਚ ਭਾਗ ਲੈ ਕੇ ਜਿੱਤ ਪ੍ਰਾਪਤ ਕਰਕੇ ਸਕੂਲ ਵਾਪਸ ਪਰਤੀਆਂ ਸਨ, ਜਿਨ੍ਹਾਂ ਦਾ ਸਕੂਲ ਪਹੁੰਚਣ ਦਾ ਨਿੱਘਾ ਸਵਾਗਤ ਕੀਤਾ ਗਿਆ। ਸਕੂਲ ਪ੍ਰਬੰਧਕ ਕਮੇਟੀ, ਇਲਾਕੇ ਦੀ ਸਮੁੱਚੀ ਲੀਡਰਸ਼ਿਪ ਇਸ ਸਮੇਂ ਮੌਜੂਦ ਸੀਗੀ।
ਸੋ ਅੰਡਰ ਉੱਨੀ ਲੜਕੇ ਟਗ ਆਫ ਵਾਰ ਰੱਸਾਕੱਸੀ ਟੀਮ, ਇਹਨਾਂ ਲੜਕਿਆਂ ਨੇ ਸਟੇਟ ਦੇ ਵਿੱਚੋਂ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ। ਸੋ ਉਹਨਾਂ ਉਹ ਵੀ ਵਧਾਈ ਦੇ ਪਾਤਰ ਹਨ। ਸੋ ਪ੍ਰਾਇਮਰੀ ਦੇ ਜਿਹੜੇ ਵੀ ਵਿਦਿਆਰਥੀ ਖੇਡਣ ਗਏ ਸਨ ਸਟੇਟ ਦੇ ਵਿੱਚੋਂ, ਉਹਨਾਂ ਨੇ ਵੀ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ। ਉਹ ਸਾਰੇ ਵਿਦਿਆਰਥੀ, ਇਹਨਾਂ ਦੇ ਕੋਚ ਸਾਹਿਬਾਨ ਅਤੇ ਵਿਦਿਆਰਥੀਆਂ ਦੇ ਮਾਤਾ ਪਿਤਾ, ਇਹ ਸਾਰੇ ਵਧਾਈ ਦੇ ਪਾਤਰ ਹਨ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸੁਖਮੰਦਰ ਸਿੰਘ ਜੀ, ਉਹ ਦੋ ਮਿੰਟ ਵਾਸਤੇ ਆਪਣੇ ਜੋ ਵਿਚਾਰ ਉਹ ਸਾਂਝੇ ਕਰਨਗੇ ਤੇ ਇਹਨਾਂ ਬੱਚਿਆਂ ਨੂੰ ਵਧਾਈ ਦੇਣਗੇ।
ਜੋ ਫੋਟੋ ਹੀ ਕਰ ਲਈ। ਇਸ ਸਮੇਂ ਅਸੀਂ ਜਿਹੜਾ ਫਤਿਹਗੜ੍ਹ ਸਭਰਾਂ ਸਕੂਲ ਦੇ ਵਿੱਚ ਮੌਜੂਦ ਸੀਗੇ, ਜਿੱਥੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਫਿਰੋਜ਼ਪੁਰ
ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਸਰਦਾਰ ਇਕਬਾਲ ਸਿੰਘ ਜੀ, ਸਾਡੇ ਸਕੂਲ ਪ੍ਰਬੰਧਕ ਕਮੇਟੀ ਦੇ ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਸਿੰਘ, ਸਰਦਾਰ ਸੁਖਬੀਰ ਸਿੰਘ, ਸਰਦਾਰ ਗੁਲਜ਼ਾਰ ਸਿੰਘ, ਬਾਬਾ ਪ੍ਰਗਟ ਸਿੰਘ ਜੀ, ਸਮੁੱਚੇ ਸਟਾਫ ਨੂੰ ਮੇਰੇ ਵੱਲੋਂ ਸਕੂਲ ਪ੍ਰਬੰਧਕ ਵੱਲੋਂ ਲੱਖ ਲੱਖ ਵਧਾਈ।
ਦੇ ਹਲਕਾ ਜੀਰਾ ਦੇ ਫਤਿਹਗੜ੍ਹ ਸਭਰਾਂ ਸਕੂਲ ਤੋਂ ਕਰ ਰਹੇ ਹਾਂ। ਫਤਿਹਗੜ੍ਹ ਸਭਰਾਂ ਸਕੂਲ ਦੇ ਬੱਚਿਆਂ ਨੇ ਜਿਹੜਾ ਸਟੇਟ ਪੱਧਰੀ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ।
ਸਰਦਾਰ ਅਮਰਜੀਤ ਸਿੰਘ ਤੇ ਸਾਡੇ ਬੇਟੇ ਗੁਰਪ੍ਰੀਤ ਕੌਰ, ਸਰਦਾਰ ਚਰਨਜੀਤ ਸਿੰਘ, ਇਹਨਾਂ ਦਾ ਵੀ ਬੜਾ ਯੋਗਦਾਨ ਹੈ, ਸਾਰੇ ਸਟਾਫ ਦਾ ਯੋਗਦਾਨ ਹੈ ਇਸ ਬੱਚਿਆਂ ਨੂੰ ਇਸ ਮੁਕਾਮ ਤੇ ਪਹੁੰਚਾਉਣ ਲਈ।
ਸਟੇਟ ਪੱਧਰੀ ਗੇਮਾਂ ਦੇ ਵਿੱਚ ਭਾਗ ਲੈ ਕੇ ਵਾਪਸ ਪਹੁੰਚੀਆਂ ਬੱਚੀਆਂ, ਤੁਸੀਂ ਦੇਖ ਸਕਦੇ ਹੋ ਸਟੇਜ ਤੇ।
ਸਾਰਿਆਂ ਦਾ ਧੰਨਵਾਦ। ਪਿਆਰੇ ਬੱਚੇ, ਛੋਟਾ ਜਿਹਾ ਇਨਾਮ ਜਿੱਤਣਾ ਵੀ ਬਲਾਕ ਦੇ ਵਿੱਚੋਂ ਵੀ ਬੜਾ ਔਖਾ ਹੁੰਦਾ, ਪੰਜਾਬ ਤੱਕ ਜਾਣਾ, ਫਿਰ ਇਹਨਾਂ ਖਿਡਾਰੀਆਂ ਨੇ ਦੇਸ਼ ਦੇ ਵਿੱਚ ਜਿਹਨੂੰ ਆਪਾਂ ਨੈਸ਼ਨਲ ਗੇਮਾਂ ਕਹਿੰਦੇ ਆ, ਉੱਥੇ ਜਾਣਾ ਬੜੀ ਵੱਡੀ ਗੱਲ ਹੁੰਦੀ ਆ। ਇਹ ਆਪਣੇ ਸਕੂਲ ਦੀਆਂ ਪ੍ਰਾਪਤੀਆਂ ਬੜੇ ਚਿਰ ਤੋਂ ਮਤਲਬ ਸਰਦਾਰ ਅਮਰਜੀਤ ਸਿੰਘ, ਮੈਡਮ ਗੁਰਪ੍ਰੀਤ ਕੌਰ ਮਿਹਨਤ ਕਰਦੇ ਆ, ਸਟਾਫ ਕਰਦਾ ਸਾਰਾ, ਕਿਉਂਕਿ ਇੱਕ ਬੰਦੇ ਦੇ ਨਾਲ ਹੀ ਕਾਮਯਾਬੀ ਨਹੀਂ ਮਿਲਦੀ। ਜੇ ਸਾਰਾ ਸਮੁੱਚਾ ਸਕੂਲ ਦਾ ਸਟਾਫ, ਸਾਰੇ ਬੱਚੇ ਇਸ ਸਹਿਯੋਗ ਦੇਣ, ਕਾਮਯਾਬੀ ਮਿਲਦੀ ਆ। ਮੈਂ ਕੁਝ ਸਮੇਂ ਤੋਂ ਕੁਛ ਘਰ ਦੇ ਰੁਝੇਵਿਆਂ ਕਾਰਨ ਬਾਹਰ ਗਿਆ ਸੀ, ਹੁਣ ਆਇਆ ਮੈਂ। ਤੇ ਜਿਸ ਤਰ੍ਹਾਂ ਅੱਗੇ ਖੁਸ਼ੀ ਹੁੰਦੀ ਹੈ ਸਕੂਲ ਦੇ ਵਿੱਚ ਆਉਂਦੇ ਆ, ਰੋਜ਼ਾਨਾ ਆਉਂਦੇ ਆ, ਉਸੇ ਤਰ੍ਹਾਂ ਮੈਨੂੰ ਜਦੋਂ ਵੀ ਟਾਈਮ ਮਿਲੇ ਉਹ ਖੁਸ਼ੀ ਮਿਲਦੀ ਹੈ, ਕਿਉਂਕਿ ਮੇਰੇ ਬੱਚੇ ਆ ਸਾਰੇ, ਸਾਰਾ ਸਟਾਫ ਜਿਹੜਾ ਮੇਰੇ ਬੱਚਿਆਂ ਵਰਗਾ, ਬੱਚਿਆਂ ਵਰਗਾ ਨਹੀਂ, ਬੱਚੇ ਹੀ ਆ, ਕਿਉਂਕਿ ਇਹਨਾਂ ਦੇ ਨਾਲ ਮੈਂ ਬੜਾ ਚਿਰ ਬੜਾ ਚਿਰ ਗੁਜ਼ਾਰਿਆ। ਤੇ ਜ਼ਿੰਦਗੀ ਦੇ ਵਿੱਚ ਮਾੜੇ ਚੰਗੇ ਟਾਈਮ ਕਈ ਵਾਰ ਆਉਂਦੇ ਰਹਿੰਦੇ ਹੁੰਦੇ ਆ, ਕਈ ਵਾਰ ਗੱਲਾਂ ਗਲਤ ਬਣਦੀਆਂ ਹੁੰਦੀਆਂ, ਕਿਉਂਕਿ ਉਹ ਸਮਾਂ ਹੁੰਦਾ ਜਿਹੜਾ ਲੰਘ ਜਾਂਦਾ, ਠੀਕ ਹੈ, ਉਹ ਤਕਲੀਫ ਵਾਲਾ ਸਮਾਂ ਤਾਂ ਹੁੰਦਾ, ਪਰ ਉਹ ਲੰਘ ਜਾਂਦਾ। ਪਰ ਇਸ ਮੌਕੇ ਦੇ ਉੱਤੇ ਸਰਦਾਰ ਅਮਰਜੀਤ ਸਿੰਘ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਬਚਿੱਤਰ ਸਿੰਘ ਦੀ ਸਮੁੱਚੀ ਕਮੇਟੀ, ਸਮੂਹ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਫਿਰ ਇਹਨਾਂ ਵਿਦਿਆਰਥੀਆਂ ਨੂੰ, ਕੋਚ ਸਾਹਿਬਾਨ ਸਰਦਾਰ ਅਮਰਜੀਤ ਸਿੰਘ, ਮੈਡਮ ਗੁਰਪ੍ਰੀਤ ਕੌਰ, ਸਮੁੱਚੇ ਸਟਾਫ ਨੂੰ, ਇਹਨਾਂ ਵਿਦਿਆਰਥੀਆਂ ਦੇ ਮਾਤਾ ਪਿਤਾ ਨੂੰ ਲੱਖ ਲੱਖ ਵਧਾਈਆਂ ਹੋਣ।
ਸਕੂਲ ਦਾ ਲਈ ਸ਼ੋਟ ਬੱਚਿਆਂ ਦਾ, ਉੱਥੇ ਖਲੋ ਕੇ, ਉਹ ਜਿੱਥੇ ਮਾਸਟਰ ਖੜੇ, ਉਹ ਜਿੱਥੇ ਸਰਦਾਰ ਖੜੇ ਨਾ, ਉੱਥੇ ਲਈ ਸਲੋ ਸਲੋ ਤੇ ਵੀਹ ਕਮ ਸਾਈਡ ਦੇ ਨਾਲ।
ਸੋ ਇੱਥੇ ਹੀ ਸਮਾਪਤੀ ਹੈ। ਸੋ ਸਾਰਾ ਸਟਾਫ ਅਤੇ ਜਿਹੜੀ ਟੀਮ ਜਿੱਤ ਕੇ ਆਈ ਹੈ, ਇਹ ਦੋ ਮਿੰਟ ਵਾਸਤੇ ਇੱਥੇ ਰੁਕੇ ਰਹਿਣਗੇ। ਸੋ ਬਾਕੀ ਸਾਰੇ ਵਿਦਿਆਰਥੀ ਕਲਾਸਾਂ ਦੇ ਵਿੱਚ ਜਾਣਗੇ। Stand up.
State ਪੱਧਰੀ ਖਿਡਾਰੀਆਂ ਨੂੰ ਸਟੇਟ ਤੇ ਰੁਕਣ ਦਾ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਕਿਹਾ ਗਿਆ, ਬਾਕੀ ਬੱਚਿਆਂ ਨੂੰ ਜਮਾਤਾਂ ਦੇ ਲਈ ਰਵਾਨਾ ਕੀਤਾ ਜਾ ਰਿਹਾ। ਤੁਸੀਂ ਫਤਿਹਗੜ੍ਹ ਸਭਰਾਂ ਤੋਂ ਤਸਵੀਰਾਂ ਦੇਖ ਸਕਦੇ ਹੋ ਲਾਈਵ, ਜਿੱਥੇ ਬੱਚੇ ਫਤਿਹਗੜ੍ਹ ਸਭਰਾਂ ਸਕੂਲ ਦੇ ਬੱਚੇ ਸਟੇਟ ਪੱਧਰੀ ਖੇਡਾਂ ਦੇ ਵਿੱਚੋਂ ਭਾਗ ਲੈ ਕੇ ਅਵਾਰਡ ਪ੍ਰਾਪਤ ਕਰਕੇ ਵਾਪਸ ਪਰਤੇ ਸਨ, ਜਿਨ੍ਹਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ।
ਬੱਚੇ ਸਟੇਟ ਤੇ ਮੌਜੂਦ ਹਨ, ਬੱਚਿਆਂ ਨਾਲ ਵੀ ਗੱਲਬਾਤ ਕਰਵਾਵਾਂਗੇ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਸਫ਼ਰ ਰਿਹਾ, ਕੀ ਕੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਅੱਜ ਉਹ ਵਾਪਸ ਪਰਤੇ ਆ, ਕਿਸ ਤਰ੍ਹਾਂ ਦੀ ਖੁਸ਼ੀ ਉਹਨਾਂ ਨੂੰ ਮਿਲ ਰਹੀ ਹੈ। ਫਰੇਮ ਬਣਾ ਲਈ ਕਰੀ, ਨੇੜੇ ਹੋ ਜੀ, ਕੋਈ ਚੱਕਰ ਨਹੀਂ,
ਹਾਂ, ਬਸ ਠੀਕ ਹੈ।
ਥੋੜਾ ਪਿੱਛੇ ਹੋ ਜਾ। ਬਸ ਠੀਕ ਹੈ, ਠੀਕ ਹੈ। ਬੱਚੇ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੇ ਵਿੱਚ ਜੋ ਉਤਸ਼ਾਹ ਸੀਗਾ, ਤੁਸੀਂ ਗੇਮਾਂ ਜਿੱਤਣ ਤੋਂ ਬਾਅਦ ਤੁਸੀਂ ਉਹ ਖੁਸ਼ੀ ਵੀ ਦੇਖ ਸਕਦੇ ਹੋ, ਚਿਹਰਿਆਂ ਤੇ ਰੂਬਰੂ ਦਿਖਾਈ ਦੇ ਰਹੀ ਹੈ।
ਚਲੋ ਪੁੱਤਰ, ਚਲੋ ਉਧਰ ਚਲੋ।
ਬਸ ਵੀਡੀਓ ਨੂੰ ਸ਼ੇਅਰ ਕਰੀ ਜਾਇਓ, ਆਪਣੇ ਕਮੈਂਟ ਜ਼ਰੂਰ ਦਿੰਦੇ ਜਾਇਓ, ਬੱਚਿਆਂ ਦਾ ਹੌਸਲਾ ਵਧਾਉਂਦੇ ਹੋਏ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ ਤਸਵੀਰਾਂ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਮੱਲਾਂ ਵਾਲੇ ਨਜ਼ਦੀਕ ਫਤਿਹਗੜ੍ਹ ਸਭਰਾਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਟੇਟ ਪੱਧਰੀ ਖਿਡਾਰਨਾਂ ਪਹੁੰਚੀਆਂ ਹਨ।
ਚਲੋ ਚਲੋ ਪੁੱਤਰ, ਚਲੋ, ਆ ਜਾਓ ਥੱਲੇ।
ਸਕੂਲ ਸਟਾਫ ਇਸ ਸਮੇਂ ਸਮੁੱਚਾ ਜਿਹੜਾ ਸਕੂਲ ਸਟਾਫ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।
ਧੰਨਵਾਦ ਤੁਹਾਡਾ ਜੀ, ਜੀ ਆਇਆਂ ਨੂੰ।
ਭਾਜੀ ਦੀ ਬਾਈਟ ਲੈ ਲਈ, ਖੋਲੀ ਕੈਮਰਾ।
ਕੈਮਰਾ ਪਿਛਾਂ।
ਖਿਡਾਰਨਾਂ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਸਟਾਫ ਵੀ ਜਿਹੜਾ ਖੁਸ਼ੀ ਨਾਲ ਆਪਣੀ ਖੁਸ਼ੀ ਉਜਾਗਰ ਕਰਦਾ ਹੈ, ਇਹਨਾਂ ਬੱਚਿਆਂ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ ਹੈ, ਤਸਵੀਰਾਂ ਲੈਣ ਦੀ ਕੋਸ਼ਿਸ਼ ਕਰ ਰਿਹਾ ਇੱਕ ਯਾਦਗਾਰੀ, ਜਦੋਂ ਬੱਚੇ ਸਕੂਲ ਵਾਪਸ ਪਰਤੇ ਸਨ ਤੇ ਇੱਕ ਯਾਦਗਾਰੀ ਵਜੋਂ ਉਹ ਤਸਵੀਰਾਂ ਜ਼ਰੂਰ ਰਹਿ ਸਕਣ। ਇਹ ਭਾਈ ਸਾਹਿਬ ਦੀ ਲੈ ਲਈਏ ਬਾਈਟ ਜੀ। ਆਜੋ, ਖੜ ਜਾਓ ਨਾਲ।
ਮੀਡੀਆ ਬਾਈਟ ਦੇਣੀ ਅੱਜ ਦੇ ਪ੍ਰੋਗਰਾਮ
ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਮੀਡੀਆ ਬਾਈਟ ਲੈਣੀ ਆ।
ਖੜ ਜਾਓ, ਖੜ ਜਾਓ।
ਆਪਣਾ ਹੋਏ ਪ੍ਰੋਗਰਾਮ ਬਾਰੇ ਦੱਸਣਾ। ਜਿਸ ਤਰ੍ਹਾਂ ਦੀਆਂ ਟੀਮਾਂ ਜਿੱਤ ਕੇ ਆਈਆਂ, ਤਿੰਨ ਸਥਾਨਾਂ 'ਤੇ ਹਨ, ਪਹਿਲੇ, ਦੂਜੇ ਤੇ ਅੰਡਰ ਉੱਨੀ।
ਜੇ ਦੋ ਮਿੰਟ ਖਲੋ ਕੇ ਨਾ ਲੈ ਲੈਂਗੇ, ਅਸੀਂ ਵੀ ਕਰਾ ਦਿੰਦੇ ਹਾਂ, ਉਹ ਵੀ ਕਰਾ ਦੇਣਗੇ, ਮੈਂ ਵੀ ਤੈਨੂੰ ਦੱਸ ਦਿੰਦਾ।
ਨਹੀਂ, ਭਾਈ ਸਾਹਿਬ ਨੇ ਜਾਣ
ਅੱਛਾ ਅੱਛਾ, ਚੇਅਰਮੈਨ ਸਾਹਿਬ,
ਹਾਂ, ਚੇਅਰਮੈਨ ਸਾਹਿਬ ਦੀ ਕਰ ਲਈ। ਸਰ, ਇੱਧਰ ਤੁਸੀਂ ਇਹ ਸਾਈਡ ਆ ਜਾਓ ਜੀ।
ਤੁਸੀਂ ਬੋਲ ਦਿਓ।
ਤੁਹਾਡੇ ਨਾਲ ਹੀ।
ਹਾਂਜੀ ਸਰ, ਅੱਜ ਬੱਚੀਆਂ ਸਟੇਟ ਪੱਧਰ ਤੇ ਜਿਹੜਾ ਅਵਾਰਡ ਪ੍ਰਾਪਤ ਕਰਕੇ ਵਾਪਸ ਪਰਤੀਆਂ ਨੇ, ਕੀ ਕਹਿਣਾ ਚਾਹੋਗੇ ਜੀ?
ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਐਜੂਕੇਸ਼ਨ ਸੁਸਾਇਟੀ ਅਧੀਨ ਚੱਲ ਰਹੀ ਸੰਸਥਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾ ਦੇ ਵਿਦਿਆਰਥੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਟੇਟ ਦੇ ਵਿੱਚੋਂ ਅੰਡਰ ਉੱਨੀ ਦੀ ਜਿਹੜੀ ਟੀਮ ਹੈ ਗੋਲਡ ਮੈਡਲ ਲੈ ਕੇ ਆਈ ਹੈ, ਅੰਡਰ ਸਤਾਰਾਂ ਦੀ ਟੀਮ ਹੈ ਉਹ ਸਿਲਵਰ ਮੈਡਲ ਲੈ ਕੇ ਆਈ ਹੈ, ਅੰਡਰ ਚੌਦਾਂ ਦੀ ਟੀਮ ਹੈ ਬ੍ਰੌਂਜ਼ ਮੈਡਲ ਲੈ ਕੇ ਆਈ ਹੈ। ਸੋ ਸਾਰੀ ਹੀ ਵਿਦਿਆਰਥੀ, ਇਹਨਾਂ ਦੇ ਮਾਪੇ, ਇਹਨਾਂ ਦੇ ਕੋਚ ਸਾਹਿਬਾਨ ਵਧਾਈ ਦੇ ਪਾਤਰ ਹੈ। ਪੂਰਾ ਫਿਰੋਜ਼ਪੁਰ ਜ਼ਿਲ੍ਹਾ ਵਧਾਈ ਦਾ ਪਾਤਰ ਹੈ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰ ਰਹੀ ਸੀ ਇਹ ਟੀਮ। ਸੋ ਇਹ ਜਿਹੜੀ ਸੰਸਥਾ ਹੈ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਸਮੁੱਚੇ ਪ੍ਰਬੰਧਕ ਕਮੇਟੀ ਦੀ ਯੋਗ ਅਗਵਾਈ ਹੇਠ, ਪ੍ਰਿੰਸੀਪਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਬੜੀ ਚੜ੍ਹਦੀ ਕਲਾ ਦੇ ਨਾਲ ਕਾਰਜ ਕਰ ਰਹੀ ਹੈ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜੀ ਟੀਮ ਗੋਲਡ ਮੈਡਲ ਲੈ ਕੇ ਆਈ ਹੈ, ਇਹ ਨੈਸ਼ਨਲ ਪੱਧਰ ਤੋਂ ਵੀ ਗੋਲਡ ਮੈਡਲ ਲੈ ਕੇ ਆਏਗੀ ਤੇ ਸਕੂਲ ਦਾ ਨਾਮ ਜਿਹੜਾ ਉਹ ਰੌਸ਼ਨ ਕਰੇਗੀ। ਇਸ ਤਰ੍ਹਾਂ ਵਿੱਦਿਆ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ, ਧਾਰਮਿਕ ਖੇਤਰ ਦੇ ਵਿੱਚ ਇਹ ਸੰਸਥਾ ਜਿਹੜੀ ਲਗਾਤਾਰ ਉਚਾਈਆਂ ਨੂੰ ਛੂਹ ਰਹੀ ਹੈ ਤੇ ਇਸੇ ਤਰ੍ਹਾਂ ਇਹ ਸੰਸਥਾ ਵਿਦਿਆਰਥੀਆਂ ਦੇ ਭਲੇ ਦੇ ਲਈ ਹਮੇਸ਼ਾ ਕਾਰਜ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਸੀਂ ਦਿਓਗੇ ਬਾਈਟ ਜੀ?
ਤੁਸੀਂ ਵੀ ਬੋਲ ਦਿਓ ਬਸ, ਕੋਈ ਨਹੀਂ ਕਰਨਾ
ਕੋਈ ਨਹੀਂ, ਵਧਾਈਆਂ ਦੇ ਦਿਓ। ਬੱਚੇ ਜਿਹੜੇ ਪਹੁੰਚੇ ਆ ਸਕੂਲ ਦੇ ਵਿੱਚ, ਅਸੀਂ ਵਧਾਈ ਦੇ ਪਾਤਰ ਹੈਗੇ ਆ। ਇਹ ਸਾਡਾ ਜੀ ਤੇ ਬੱਚਿਆਂ ਨੂੰ ਹੋਰ ਉਤਸ਼ਾਹ ਅਹ, ਕਰਨ ਲਈ ਜਿਹੜਾ ਪ੍ਰੇਰਿਤ ਕਰਦੇ ਹਾਂ ਅਸੀਂ ਤੇ ਬੱਚਿਆਂ ਨੂੰ ਖੇਡਾਂ ਦੇ ਵਿੱਚ ਭਾਗ ਲੈਣ। ਕਿੰਨੇ ਸ਼ਬਦ
ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਬੋਲੋ ਪਹਿਲਾਂ।
ਬੋਲੋ ਜੀ।
ਕੋਈ ਨਹੀਂ, ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸਕੂਲ ਦੀ ਟੀਮਾਂ ਜਿੱਤ ਕੇ ਜਿਹੜੀਆਂ ਰੱਸਾ ਕਸੀ ਦੇ ਵਿੱਚ ਪੰਜਾਬ ਲੈਵਲ ਤੇ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਰਦਾਰ ਅਮਰਜੀਤ ਸਿੰਘ ਡੀਪੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਤੇ ਉਹਨਾਂ ਦੇ ਮਾਪਿਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਬੱਚਿਆਂ ਨੂੰ ਸਵੇਰ ਤੋਂ ਉਠਾ ਕੇ ਭੇਜਦੇ ਰਹੇ ਆ ਤੇ ਉਹਦੀ ਵਜ੍ਹਾ ਕਰਕੇ ਸਾਡੇ ਜਿਹੜੇ ਬੱਚੇ ਆ ਪੰਜਾਬ ਲੈਵਲ ਤੇ ਪਹਿਲੇ ਨੰਬਰ ਤੇ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ, ਤੁਸੀਂ ਬੋਲੋਗੇ ਜੀ?
ਕੋਈ ਗੁੱਸਾ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਹੋਰ ਨਾਲ ਹੋ, ਤੁਸੀਂ ਵੀ ਸਰ ਨਾਲ ਹੋ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪ੍ਰਿੰਸੀਪਲ ਸਾਹਿਬ ਤੇ ਬੱਚਿਆਂ ਦੇ ਮਾਪਿਆਂ ਨੂੰ, ਕਿਉਂਕਿ ਆਮ ਬੱਚਿਆਂ ਨੂੰ ਕੁੜੀਆਂ ਨੂੰ ਜਾਣ ਹੀ ਨਹੀਂ ਦਿੰਦੇ ਤੇ ਕੁੜੀਆਂ ਕਿਸੇ ਗੱਲ ਤੋਂ ਘੱਟ ਨਹੀਂ। ਦੇਖੋ ਆਪਣੇ ਸਾਹਮਣੇ ਆ, ਪੰਜਾਬ ਲੈਵਲ ਤੇ ਜਿੱਤ ਕੇ ਆਈਆਂ ਨੇ। ਜੇ ਆਪਾਂ ਕੁੜੀਆਂ ਨੂੰ ਕਿਸੇ ਪੜ੍ਹਾਈ 'ਚ ਲਾਉਂਦੇ ਤਾਂ ਤਾਂ ਹੀ ਜਿੱਤਦੀਆਂ। ਆਮ ਲੋਕੀ ਕਈ ਖੇਡਾਂ 'ਚ ਪਾਉਂਦੇ, ਪੜ੍ਹਾਈ 'ਚ ਨਹੀਂ ਪਾਉਂਦੇ। ਤੇ ਮੈਂ ਬੇਨਤੀ ਕਰਦਾ ਵੀ ਇਹਨਾਂ ਕੁੜੀਆਂ ਨੂੰ ਵੱਧ ਤੋਂ ਵੱਧ ਅੱਗੇ ਲਾਇਆ ਜਾਵੇ। ਜਿਵੇਂ ਆਪਣੇ ਪੰਜਾਬ ਦਾ ਨਾਂ, ਸਕੂਲ ਦਾ ਨਾਂ ਸ਼ਹੀਦ ਸ਼ਾਮ ਸਿੰਘ ਅਟਾਰੀ, ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਨਾਮ ਉੱਚਾ ਕੀਤਾ। ਇਸੇ ਤਰ੍ਹਾਂ ਲੜਕੀਆਂ ਜਿਹੜੀਆਂ ਜੇ ਖੇਡਾਂ 'ਚ ਜਾਣਗੀਆਂ, ਪੜ੍ਹਾਈ 'ਚ ਵੀ ਅੱਗੇ ਆ। ਤੇ ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਚਾਹ ਪੀਨੇ ਆਪਾਂ।
ਤੇ ਬੱਚਿਆਂ ਨਾਲ ਕਰ ਲਈਏ ਗੱਲਬਾਤ।
ਹਾਂਜੀ ਹਾਂਜੀ, ਕਰੋ ਜੀ।
ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਫਤਿਹਗੜ੍ਹ ਸਭਰਾਂ ਤੋਂ, ਜਿੱਥੇ ਤੁਸੀਂ ਹਾਂ ਹਾਂ ਕਰਦੇ ਕਰਦੇ ਫੋਟੋ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬੱਚੀਆਂ
ਕਮਲ ਹੀ ਲੈ, ਹੱਦ ਹੋ ਗਈ। ਸਾਈਡ ਤੇ, ਸਾਈਡ ਤੇ ਫੋਟੋ ਕਰ ਲੈਣਾ।
ਬੱਚੀਆਂ ਸਕੂਲ ਸਟਾਫ ਦੇ ਨਾਲ ਯਾਦਗਾਰੀ ਤਸਵੀਰਾਂ ਖਿਚਾਉਂਦੀਆਂ ਹੋਈਆਂ। ਰੀਲਾਂ ਬਣਾ ਰਹੇ
ਮੇਰੇ
ਬੱਚਿਆਂ ਦਾ ਸ਼ੋਟ ਲੈ ਲਿਆ ਸੀਗਾ ਸਕੂਲ ਬੱਚਿਆਂ ਦਾ।
ਨਹੀਂ, ਵਿੱਚ ਹੈਗਾ।
ਬਾਬਾ ਸ਼ਾਮ ਸਿੰਘ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾਂ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦਾ ਸਟਾਫ ਸਟੇਟ ਪੱਧਰੀ ਅਵਾਰਡ ਜਿੱਤ ਕੇ ਵਾਪਸ ਪਰਤੀਆਂ ਬੱਚੀਆਂ ਦੇ ਨਾਲ ਤਸਵੀਰਾਂ ਖਿਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਸੀਂ।
ਤੁਸੀਂ ਪੁੱਤਰ ਪਿਛਾਂਹ ਹੋ ਜਾਓ, ਪਿਛਾਂਹ ਹੋ ਜਾਓ, ਪਿਛਾਂਹ, ਪਿਛਾਂਹ ਹੋ ਜਾਓ, ਨਾਲ ਲੱਗ ਜਾਓ ਉਹਨਾਂ ਦੇ।
ਫੋਟੋ ਹੋ ਗਈ, ਉਹ ਉਹਦੀ ਟਰੋਫੀ ਦੀ ਫੋਟੋ ਖਿੱਚ ਕੇ ਆਏ ਨੇੜੇ ਨੇੜੇ ਹੋ ਗਏ, ਥੱਲੇ ਬੈਠ ਕੇ ਖਿੱਚ ਲੈਂਦੇ ਹਾਂ। ਆ ਜਾ ਹੋਰ।
ਲਓ ਜੀ ਲਓ, ਸਮੁੱਚਾ ਸਟਾਫ ਇਸ ਸਮੇਂ ਅਵਾਰਡ ਪੱਧਰੀ ਜਿੱਤ ਕੇ ਵਾਪਸ ਪਰਤੀਆਂ ਬੱਚੀਆਂ ਦੇ ਨਾਲ ਤਸਵੀਰਾਂ ਖਿਚਾਉਂਦਾ ਨਜ਼ਰ ਆ ਰਿਹਾ। ਇੱਕ ਰੀਲ ਵੀ ਬਣਾ ਲੈ, ਰੀਲ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਰੀਲ ਬਣਾ ਲੈ।
ਰੀਲ ਬਣਾਈ ਤਾਂ ਹੈਗੀ।
ਸਿੱਧੇ ਸਿੱਧੇ ਰੋਕ ਬਣਾ ਲਾ। ਓਕੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੀ ਨਾਲ ਵੀ ਗੱਲਬਾਤ ਕਰਾਂਗੇ। ਫੋਨ ਹੈਗਾ ਦੂਸਰਾ,
ਹੂੰ
ਉਹ ਪਹਿਲਾਂ ਆਵਾਜ਼ ਚੈੱਕ ਕਰੀ ਬਾਈਟਾਂ ਦੀ ਕਿਵੇਂ ਆਈ। ਇੱਕ ਮਿੰਟ, ਬੱਚੀਆਂ ਨਾਲ ਕਰ ਲਈ ਗੱਲ। ਮਾੜਾ ਜਿਹਾ ਤੁਸੀਂ ਕਹਿ ਦਿਓ ਕਿਹੜੇ ਕਿਹੜੀਆਂ ਬੱਚੀਆਂ ਬੋਲ ਸਕਦੀਆਂ। ਆਵਾਜ਼ ਚੈੱਕ ਕਰੀ ਬਾਈਟਾਂ। ਜਦੋਂ ਲਾਈਵ ਹੁੰਦਾ ਨਾ, ਨੇੜੇ ਕੋਈ ਨਹੀਂ ਲਾਇਆ ਕਰ, ਮੀਟਰ ਨੇੜੇ ਰੱਖ ਲਿਆ ਕਰ ਕੈਮਰਾ। ਆਵਾਜ਼ ਨਹੀਂ ਆ ਰਹੀ।
ਕੋਈ ਨਹੀਂ। ਕੱਟ ਕੇ ਗੈਲਰੀ 'ਚ ਜਾ।
ਉਹ ਮੇਰੀ ਗੱਲ ਸੁਣੋ।
ਮੈਂ ਕੱਢ ਆਪਣਾ, ਮੈਂ ਕੱਢ।
ਗੈਲਰੀ 'ਚ ਜਾਣਾ, ਕੋਈ ਗੱਲ ਨਹੀਂ। ਔਨ ਕਰਨ ਦੀ ਲੋੜ ਹੈ ਇਹਨੂੰ।
ਕਰਨਾ ਹੈ।
ਆ ਵੇ ਵੀਡੀਓ, ਹੁਣ ਵੀਡੀਓ ਚਲਾ, ਹੁਣ ਵੀਡੀਓ ਚਲਾ। ਆ ਪਈ।
ਸਰ ਬਚਿੱਤਰ ਸਿੰਘ, ਅਜੇ ਬੰਦਾ ਮੈਨੂੰ ਦੇ ਦਿਓ ਹੁਣ। ਮੈਂ ਬੜਾ ਔਖਾ।
ਹਾਂਜੀ ਸਰ, ਅੱਜ ਬੱਚੀਆਂ ਸਟੇਟ ਪੱਧਰ ਤੇ ਜਿਹੜਾ ਅਵਾਰਡ ਪ੍ਰਾਪਤ ਕਰਕੇ ਵਾਪਸ ਪਰਤੀਆਂ ਨੇ, ਕੀ ਕਹਿਣਾ ਚਾਹੋਗੇ?
ਬੜਾ ਔਖਾ ਟਾਈਮ ਲੈ ਲਿਆ ਸੀ ਉੱਥੇ।
ਚਲੋ ਲਾਹੌਰ ਵੀ। Sardar Sham Singh Attari education society ਦੀ
ਆ ਗਿਆ। ਚਲੇ ਜਾ, ਮੈਨੂੰ ਗੋਪਨ ਜਿਹੜੀ ਹੈ ਜੀ।
ਔਨ ਕਰ।
ਅਨਮੋਲ ਆ ਕੁੜੀ ਹੋ ਗਈ ਅਨਮੋਲ ਆਵੇ ਸਾਨੂੰ। ਅਨਮੋਲ ਤੇ ਕਰਮ ਤੋਂ ਸਰ ਦਵਾ ਦਿਓ ਦੋਵਾਂ ਤੋਂ।
ਬੇਟਾ, ਉੱਚੀ ਬੋਲਦਾ, ਵਧੀਆ ਬਾਈਟ ਦੇ।
ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਅਨਮੋਲ ਹੈ ਤੇ ਅਸੀਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾ ਵੱਲੋਂ ਫਿਰੋਜ਼ਪੁਰ ਡਿਸਟ੍ਰਿਕਟ ਵੱਲੋਂ ਖੇਡੇ ਸੀਗੇ। ਅਸੀਂ ਸਤਾਹਠਵੀਆਂ ਪੰਜਾਬ ਰਾਜ ਖੇਡਾਂ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ। ਅੰਡਰ ਨਾਈਨਟੀਨ ਮੈਂ ਪਹਿਲਾ ਸਥਾਨ ਹਾਸਲ ਕੀਤਾ, ਅੰਡਰ ਸੈਵਨਟੀਨ ਦੂਜਾ ਸਥਾਨ ਹਾਸਲ ਕੀਤਾ ਅਤੇ ਅੰਡਰ ਫੋਰਟੀਨ ਦਾ ਤੀਜਾ ਸਥਾਨ ਹਾਸਲ ਕੀਤਾ।
ਤੇ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਕਿਸ ਤਰ੍ਹਾਂ ਦੀਆਂ ਮਾਪਿਆਂ ਵੱਲੋਂ ਕਿਸ ਤਰ੍ਹਾਂ ਦੀ?
ਮਾਪਿਆਂ ਵੱਲੋਂ ਵੀ ਬਹੁਤ ਵਧੀਆ ਰਿਸਪੌਂਸ ਹੈ। ਉਹਨਾਂ ਨੇ ਹਮੇਸ਼ਾ ਆਪਣਾ ਮੋਟੀਵੇਟ ਕੀਤਾ ਖੇਡਣ ਨੂੰ ਅਤੇ ਬਾਕੀ ਅੱਜ ਦਾ ਕੰਪੀਟੀਸ਼ਨ ਬਹੁਤ ਟਫ ਸੀਗਾ। ਸਾਰੀਆਂ ਟੀਮਾਂ ਬਹੁਤ ਤਿਆਰ ਹੋ ਕੇ ਆਈਆਂ ਸੀਗੀਆਂ ਆਪਣੇ ਕੰਪੀਟੀਸ਼ਨ ਲਈ ਅਤੇ ਤਾਂ ਵੀ ਬਸ ਸਭ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਸਾਡੀ ਟੀਮ ਤੇ ਅਸੀਂ ਦੂਸਰਾ ਪਹਿਲਾ ਹੀ ਆਏ।
ਤੇ ਕਿਸ ਤਰ੍ਹਾਂ ਤੁਸੀਂ
ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਸਾਡੇ ਸਕੂਲ ਨੂੰ ਇੰਨਾ ਨਾਮ ਕਰਵਾਇਆ ਗਿਆ ਸੀ, ਸਾਨੂੰ ਮੇਰਾ ਮਾਣ ਕਰਵਾਇਆ, ਸਾਡੇ ਕੋਚ ਸਾਹਿਬ ਨੇ।
ਤੇ ਅੱਗੇ ਫਿਊਚਰ ਬਾਰੇ ਕੀ ਕਹਿਣਾ ਚਾਹੁੰਦੇ?
ਫਿਊਚਰ ਬਾਰੇ ਜੇ ਤਾਂ ਅਸੀਂ ਗੇਮਸ ਕੰਟੀਨਿਊ ਕਰ ਸਕਦੇ ਹਾਂ ਬਾਕੀ ਤੇ ਉਹ ਵੀ ਵਧੀਆ ਰਹੇਗਾ। ਬਾਕੀ ਗੇਮ ਵਧੀਆ ਜਾਏ, ਕੋਚਿਸ ਵੀ ਸਾਨੂੰ ਅੱਗੇ ਹੈਲਪ ਕਰਦੇ ਕਿ ਅੱਗੇ ਅਸੀਂ ਜਾ ਕੇ ਕਰਦੇ ਜਿਹੜੇ ਗਾਈਡ ਕਰਦੇ।
ਤੇ ਹੋਰ ਬੱਚਿਆਂ ਨੂੰ?
ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗੇ ਕਿ ਉਹ ਗੇਮ ਪਾਰਟੀਸਪੇਟ ਕਰਨ,
ਕਰ ਰਹੇ
ਲਾਈਵ ਹੈ ਜੀ।
ਕੋਈ ਵੀ ਆਪਣੀ ਹਾਨੀ ਨਹੀਂ ਸਿਖਾਉਂਦੇ,
ਹਾਂ, ਉਹ ਕਰ ਰਹੇ।
ਉਹ ਕਰ ਰਹੇ ਕਿ ਤੁਸੀਂ?
ਸਗੋਂ ਰਾਹ ਇੱਕ ਫਿਟ ਰੱਖਦੇ
ਉਹ ਕਰ ਰਹੇ ਹੋਗੇ। ਇਹ ਤਾਂ ਲਾਈਵ ਚੱਲ ਰਿਹਾ।
ਪ੍ਰੈਸ ਨੋਟ ਬਣਾ ਕੇ ਭੇਜ ਦਿੰਦਾ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ?
ਹਾਂਜੀ।
ਤੇ ਉੱਥੇ ਇਹਨਾਂ ਦੇ ਨਾਲ ਚੱਲਣਾ, ਉੱਥੇ ਚਾਹ ਛਕ ਕੇ ਜਾਣਾ।
ਕੋਈ ਗੱਲ ਨਹੀਂ।
ਤੁਹਾਨੂੰ ਉਹ ਮੈਂ ਹਰਨੇਕ ਸਿੰਘ ਦੇ ਨਾਲ ਦੇ WhatsApp ਹੀ ਕਰ ਦੂੰਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਜੀ ਰੱਸਾ ਕਸ਼ੀ ਵਿੱਚ ਸਾਰੀ।
ਨਹੀਂ ਬੋਲਦੇ। ਮੈਂ ਤਾਂ ਕਾਫੀ ਬੋਲਦੇ।
ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਕੋਚ ਮੈਮ ਨੇ ਸਾਡੇ ਕੋਚ ਨੇ ਸਰਦਾਰ ਅਮਰਜੀਤ ਸਿੰਘ ਜੀ ਬਹੁਤ ਮਾਣ ਕੀਤਾ ਤੇ ਕੋਚ ਨੇ ਵੀ ਸਾਨੂੰ ਪਹਿਲਾ ਜਿੱਤਿਆ ਜੀ ਸਾਨੂੰ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹੋਰ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਵੱਧ ਤੋਂ ਵੱਧ ਵੱਧ ਪ੍ਰੈਕਟਿਸ ਕਰੋ, ਕਰਨਾ ਚਾਹੀਦਾ। ਇਹਨਾਂ ਵਿੱਚ ਮੈਂਟਲੀ ਫਿਜ਼ੀਕਲ ਅੰਦਰ ਨਾ ਕਰ ਸਕਦੇ ਆ। ਸਾਨੂੰ ਕੋਚ ਪਰਮਾਤਮਾ ਸਭ ਕੁਝ ਕੰਮ।
ਤੇ ਸਕੂਲ ਤੋਂ
ਮੈਂ ਪਲੱਸ
ਇਸ ਸਕੂਲ ਤੋਂ
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਸਾਰੀ ਟੀਮ ਨੂੰ ਬਹੁਤ ਮਾਣ ਮਿਲ ਰਿਹਾ ਇਸ ਟਾਈਮ, ਸਾਡੇ ਸਕੂਲ ਦੇ ਸਾਰੇ ਸਟਾਫ ਨੂੰ, ਸਾਡੇ ਪੇਰੈਂਟਸ ਨੂੰ, ਉਹਦੇ ਪਿੱਛੇ ਸਾਡੇ ਰਿਲੇਟਿਵਸ ਬਹੁਤ ਖੁਸ਼ ਨਾਲ। ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਕੋਈ ਮਾੜਾ ਨਾ ਸੋਚੋ ਕਿ ਗੇਮ ਸਾਨੂੰ ਨੁਕਸਾਨ ਦੇਣਗੀਆਂ ਜਾਂ ਸਾਡੀ ਪੜ੍ਹਾਈ ਖਰਾਬ ਹੋਏਗੀ। ਇਹਦੇ ਨਾਲ ਸਾਨੂੰ ਫਿਊਚਰ ਵਿੱਚ ਵੀ ਵਧੀਆ ਮਿਲਦਾ ਵੀ ਆਪਣੇ ਫਿਊਚਰ ਵਿੱਚ ਵੀ ਆਪਣਾ ਗੇਮਸ ਤੋਂ ਕਰ ਨਾਈਨ।
ਸਰ ਅਮਰਜੀਤ ਜੀ, ਤੁਸੀਂ ਵੀ ਇੱਥੇ ਇੱਕ ਵਾਈਟ ਦੇ ਲਿਓ।
ਯਾਰ, ਮੈਨੂੰ ਮੇਰਾ ਗਲ ਗੁਲ ਜਿਹਾ ਖਰਾਬ ਹੈ, ਇੱਕ ਮੇਰੀ ਨਿਗਾਹ ਦੀ ਪ੍ਰੋਬਲਮ, ਅੱਜ ਮੈਂ ਨਹੀਂ ਬੋਲ ਸਕਦਾ, ਮੈਨੂੰ ਡਾਕਟਰ ਨੇ ਰੋਕਿਆ।
ਮੈਡਮ ਦੀ ਵਾਈਟ, ਮੈਡਮ ਦੀ ਵਾਈਟ ਲੈ ਲਈ।
ਨਹੀਂ, ਬਚਿੱਤਰ ਸਰ ਨੇ ਦਿੱਤੀ ਹੋਣੇ, ਬਸ ਠੀਕ ਹੈ ਕੋਈ। ਹੋਰ ਧੰਨਵਾਦ ਤੁਹਾਡਾ। ਤੁਹਾਨੂੰ ਕਿਹੜੇ ਚੈਨਲ ਤੇ?
ਇਹ ਸਾਡੀ ਧਰਤੀ ਸਾਡੇ ਲੋਕ ਹਰਨੇਕ ਜੀ ਦਾ ਤੇ FIVE RIVER NEWS. ਇਸੇ ਦੇ ਨਾਲ ਹੀ ਸਮਾਪਤ ਕਰਦੇ ਹਾਂ ਜੀ ਲਾਈਵ। ਤੁਸੀਂ ਤਸਵੀਰਾਂ ਦੇਖੀਆਂ ਫਤਿਹਗੜ੍ਹ ਸਭਰਾਂ ਤੋਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜਿੱਥੋਂ ਦੀਆਂ ਵਿਦਿਆਰਥਣਾਂ ਸਟੇਟ ਅਵਾਰਡ ਪ੍ਰਾਪਤ ਕਰਕੇ ਵਾਪਸ ਪਰਤੀਆਂ ਸਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।